ਵੀ ਮਿੱਤਰੋ, ਆਹ ਖਲੋਤੇ ਆਪਣੀ ਸੈਨਾ। ਇਹ ਕਾਊਂਟਰਵੇਟ ਟੇਲਰ ਖਾਲੀ ਕਰਨੇ ਆ। ਉਹ ਜ਼ੂਮ ਲੈਣ, ਆਹ ਉਸਤਾਦ ਜੀ ਖਲੋਤੇ ਹੋਣੇ। ਤੁਹਾਨੂੰ ਦਿਖਾਉਂਦੇ ਆ ਕਰੇਨਾਂ ਕਿੱਦਾਂ ਅਸੈਂਬਲ ਹੁੰਦੀਆਂ। ਹੁਣ ਟੇਲਰ ਖਾਲੀ ਕਰਾਂਗੇ ਅਜੇ ਪਹਿਲੇ ਦੇ। ਆਏ ਜਿਹੜੇ ਲਾਵਾਂਗੇ, ਫਿਰ ਕਾਰ ਬਾਡੀ ਲਾਵਾਂਗੇ। ਪਰ ਲਾਲ ਬੱਤੀ ਜਗਾ ਤੀ ਕ੍ਰੇਨ ਨੇ ਮਿੱਤਰ। ਠੀਕ ਆ, ਠੀਕ ਆ। ਆਉਂਦਾ ਪੂਰਾ ਵਿਊ। ਚੈੱਕ ਕਰੋ ਮਿੱਤਰੋ, ਚੈੱਕ ਕਰੋ। ਚੱਕ ਲਿਆ ਕਾਊਂਟਰਵੇਟ। ਸਵਿੰਗ ਕਰਦਾ ਆ। ਹੁਣ ਆਪਾਂ ਖੋਲ੍ਹ ਕੇ ਤੁਹਾਨੂੰ ਤੇ ਫੇਰ ਦਿਖਾਉਂਦੇ ਆ ਅਗਲਾ ਵਿਊ। ਕਾਰ ਬਾਡੀ ਲਾਉਂਦੇ, ਅਗਲੇ ਵਿਊ ਦਿਖਾਉਂਦੇ ਆ ਖੋਲ੍ਹ ਕੇ।
ਮਿੱਤਰੋ, ਜਿਹੜੀ ਦੂਜੀ ਕ੍ਰੇਨ ਆਈ ਆ ਨਾ, ਉਹਦਾ ਸਮਾਨ ਡਏ ਆ ਲਾਹੁਣ। ਇਹ ਗੱਲ ਏਦਾਂ ਵੀ ਕਾਊਂਟਰਵੇਟ ਤੇ ਆਪਾਂ ਲਾ ਲਿਆ ਤੇ ਇਹਦਾ ਕੋਈ ਸਿਸਟਮ ਨਹੀਂ ਹੁੰਦਾ ਸਾਰਾ, ਡੀ ਸਾਈਕਲ ਵੱਡੇ ਆ। ਤੇ ਦੇਖਦੇ ਆ ਕੀ ਮਾਹੌਲ ਚੱਲ ਬਣਦਾ। ਫੋਰਮੈਨ ਸਾਹਿਬ ਆਪ ਮੂਹਰੇ ਹੋਏ ਆ। ਤੇ ਬਾਕੀ ਸਾਰੇ ਰੁੱਖਾਂ ਤੇ ਵੀ ਮੀਂਹ ਪੈਣ ਨਾਲ ਹਰਿਆਲੀ ਆ ਗਈ। ਰੁੱਖ ਹੁਣ ਨਵੇਂ ਬੜੇ ਤਿਆਰ ਹੋਣੇ। ਲੋਕੀ ਜੜ੍ਹਾਂ ਵੱਢਦੇ ਆ ਤੇ ਰੱਬ ਆ ਜਿਹੜਾ ਇੱਕ ਜੜ੍ਹਾਂ ਲਾਉਂਦਾ। ਬੰਦੇ ਦੀਆਂ ਵੀ ਉਹੀ ਲਾਉਂਦਾ ਤੇ ਰੁੱਖ ਦੀਆਂ ਵੀ ਉਹੀ ਲਾਉਂਦਾ। ਬਾਕੀ ਜੜ੍ਹਾਂ ਵੱਢਣ ਵਾਲੇ ਤੇ ਬਹੁਤ ਹੁੰਦੇ ਜਿਹੜੇ ਵੱਢ ਦਿੰਦੇ। ਰੁੱਖਾਂ ਦੀਆਂ ਬਥੇਰੇ ਵੱਢਦੇ ਆ ਤੇ ਬੰਦੇ ਬੰਦਿਆਂ ਦੀਆਂ ਵੱਢਦੇ। <laughs> ਇਹ ਮੇਰੀ ਗੱਲ ਨਾਲ ਸਹਿਮਤ ਹੋ ਤਾਂ ਜ਼ਰੂਰ ਕਮੈਂਟ ਕਰਕੇ ਦੱਸ ਕੇ ਜਾਇਓ ਕਿ ਸਹੀ ਹੈ ਗੱਲ। ਬਾਕੀ ਦੇਖਦੇ ਹਾਂ ਕੀ ਮਾਹੌਲ ਚੱਲ ਬਣਦਾ। ਜੁੜੇ ਰਹੋ ਤੁਸੀਂ ਆਪਣੇ ਨਾਲ ਤੇ ਅੱਜ ਦਾ ਵਲੌਗ ਕਰੋ ਇੰਜੋਏ। ਜਾਣ ਦੇ, ਜਾਣ ਦੇ, ਜਾਣ ਦੇ।
ਲੈ ਪਰਸ਼ੂ, ਤੇਰਾ ਸ਼ਾਟ ਲੈ ਲਿਆ, ਕਹਿੰਦਾ ਮੇਰਾ ਸ਼ਾਟ ਲੈ। ਬਾਹਰ ਰਖਾ ਦੇ ਇੱਥੇ ਹੀ ਓਏ। ਉਧਰ ਨੂੰ, ਉਧਰ ਨੂੰ ਕਾਹਤੋਂ ਕਰੀ ਜਾਂਦੇ ਹੋ? ਕਿਹਦੇ ਉੱਤੇ? ਓ ਯਾਰ, ਯਾਰ। ਦੱਸ ਦੇ ਯਾਰ। ਰੱਖ। ਤੂੰ ਹੀ ਬਣ ਗਏ ਰਿਆ ਲੈ। ਔਰ ਯਾਰ ਚੁੱਕ। क्या पिलाया अभी? गुप्ता दिखा, ठंडा कौन सा पिया?
भाई, 35 वाला है।
ठंडा पी लिया अभी। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਮੇਰੇ ਨਵੇਂ ਵਲੌਗ ਦੇ ਵਿੱਚ। ਉਮੀਦ ਕਰਦੇ ਕਿ ਸਾਰੇ ਠੀਕ ਠਾਕ ਹੋਣਗੇ। ਤੁਸੀਂ ਸਤਿ ਸ੍ਰੀ ਅਕਾਲ ਬੋਲੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਹ ਕਿੱਡਾ ਹਥੌੜਾ ਫੜੀ ਫਿਰਦਾ ਜੀ, ਐਡਾ ਪਾਰਸ ਹੋਣਾਂ ਨੇ ਚੁਕਾਇਆ ਹੋਇਆ।
ਹਾਂ, ਮਿਸਤਰੀ ਨੂੰ ਐਡਾ ਚਾਹੀਦਾ ਵਾ। ਮਿਸਤਰੀ ਵੀ ਇਹੋ ਮੰਗਦਾ।
ਹੈਂ? ਜਿਹੜਾ ਬਿਲਾਸਪੁਰ ਲੋਹੇ ਵਾਲਾ ਬਣਾਇਆ ਸੀ ਨਾ, ਉਹ
ਉਹ ਬੜਾ ਘੈਂਟ ਬਣਿਆ ਸੀ।
ਇਹ ਦਿਮਾਗ ਨਹੀਂ ਲਾਉਂਦੇ ਥੋੜ੍ਹਾ ਜਿਹਾ, ਇਹ ਤਾਂ ਖੋਤੇ ਥੋੜ੍ਹਾ ਜਿਹਾ ਕੰਮ ਜਿੰਨਾ ਮਰਜ਼ੀ ਕਰਾਈ ਜਾਂਦਾ।
ਹਾਂ।
ਉਹ ਦਿਮਾਗ ਨਹੀਂ ਮਾਸਾ ਵਰਤਦਾ।
ਚੱਲ ਕੋਈ ਨਹੀਂ, ਹੋਰ ਸੁਣਾਓ ਕਿੱਦਾਂ, ਸਭ ਠੀਕ ਠਾਕ? ਤੇ ਅੱਜ ਦਾ ਵਲੌਗ ਆਪਾਂ ਕਰਤਾ ਸਟਾਰਟ। ਅੱਜ ਸਾਰਾ ਦਿਨ ਕੀ ਕੀ ਕਰਦੇ ਆ ਤੇ ਉਹ ਦਿਖਾਉਣੇ ਤੁਹਾਨੂੰ, ਤੁਸੀਂ ਜੁੜੇ ਰਹੋ ਆਪਣੇ ਨਾਲ। ਤੇ ਆਵਾਜ਼ ਨਹੀਂ ਨਿਕਲਦੀ ਥੋੜ੍ਹੇ ਜਿਹਾ, ਆਪਾਂ ਠੀਕ ਹੀ ਨਹੀਂ ਆ। ਰਾਤ ਏਸੀ ਸੌਂ ਕੇ ਥੋੜ੍ਹੇ ਜਿਹੇ ਢਿੱਲੇ ਹੋ ਗਏ। ਮੌਸਮ ਬਰਸਾਤੀ ਹੋ ਗਿਆ ਹੁਣ। ਆਪਾਂ ਹੁਣ ਜਾਂਦੇ ਪਲਾਟ 'ਚ। ਉਹ ਸਾਹਮਣੇ ਮੀਂਹ ਪੈਣ ਡਿਆ ਸਾਰੇ ਹੀ, ਉਹ ਜਿੱਦਾਂ ਦਾ ਪਾੜ ਲੱਗਣ ਡਿਆ। ਫੇਰ ਆਪਾਂ ਵੀ ਚੌਥੇ ਜਿਹੀ ਲਈ ਜਾਂਦੇ ਉਹਦੇ ਨੂੰ। ਹੁਣ ਹੀ ਪੰਜਵਾਂ ਪਾਇਆ। ਲੈ ਪੇ ਮਿੱਤਰਾ, ਬੰਦੇ ਫੜੇ ਨੇ ਤਿੰਨ ਆਪਾਂ ਚ। ਮਾਮਾ ਵੀ ਚੈਨ ਪਈ, ਐਵੇਂ ਪੈਸੇ ਲਿਆਣੇ ਲਈ ਉਹਨੂੰ ਵਾਪਸ ਕਰ ਦਾਂਗੇ ਓਏ। ਆਹ ਦੇਖ, ਆਹ ਦੇਖ। ਹੈਂ? ਕਿੰਨੇ ਦੀ?
100 ਦੀ।
ਵਾਪਸ ਕਰ ਦਾਂਗੇ ਉਹਨੂੰ। ਲਾਹਤੀ, ਖੋਲ੍ਹਤੀ। ਇਹ ਵੀ ਟੁੱਟੀ ਨਾ। ਆਹ ਜਿਹੜੀ ਆ ਸਹੀ ਆ।
ਆਹੋ, ਸਹੀ।
ਆਹ ਟੁੱਟੀ ਰੇਲਾਂ ਵੀ ਖੋਲਦਾ।
ਇੱਧਰ ਨਹੀਂ, ਉਹ ਗੱਲ ਹੀ ਉਹ ਸਹੀ ਆ ਉਹਦੇ।
ਕਿਹੜੀ? ਸਹੀ ਜਿਹੜੀ ਉਹ ਰਹਿਣ ਦੇ।
ਸਹੀ ਆ ਸਾਰੀ।
ਬਸ ਉਹ ਬਣਾਉਣੀ ਆ। ਲੋ ਵੀ ਮਿੱਤਰੋ, ਪਰਸ਼ੂ ਨੂੰ ਅਸੀਂ ਬਣਾਤਾ ਮਿਸਤਰੀ। ਇਹ ਜਿੰਨੇ ਵੀ ਕਰੇਨਾਂ ਆਈਆਂ, ਇਹ ਸਾਰੀਆਂ ਇਹਦੇ ਅੰਡਰ।
ਇੰਜਨ ਮੇਰੇ ਹੱਥ ਹੋ ਗਿਆ।
ਇੰਜਨ ਤੇਰੇ ਹੱਥ ਹੋ ਗਿਆ।
ਖੋਲਣੇ ਆਉਂਦੇ ਆ ਬੱਜਣੇ।
ਇੰਜਣ ਖਰਾਬ ਕਰਨ ਦੀ ਡਿਊਟੀ ਇਹਦੀ।
ਘੁੱਗੀ ਵਾਂਗੂ, ਜਿੱਦਾਂ ਘੁੱਗੀ ਨੇ ਸਕੂਟਰ ਖੋਲ੍ਹਿਆ ਬਾਅਦ ਫਿਰ
ਬੋਰੀ ਚ ਪਾ ਕੇ।
ਉਹ ਤਾਂ ਆਈ।
ਘੁੱਗੀ ਲੈਣੀ।
ਇਹ ਬੋਰੀ ਚ ਤੇ ਪੈਣਾ ਨਹੀਂ, ਬੋਰਾ ਲਿਆਉਣਾ ਪੈਣਾ।
ਉਹ ਨਹੀਂ ਭਰਾਵਾ, ਘੁੱਗੀ ਨੇ।
ਰਣਜੀਤ।
ਉਹ ਤੂੰ ਫਿਲਮ ਨਹੀਂ ਵੇਖੀ ਫਿਰ ਘੁੱਗੀ?
ਕਿਹੜੀ ਭਲਾ?
ਘੁੱਗੀ ਚ ਜਿੱਥੇ ਸਕੂਟਰ ਖੋਲ੍ਹ ਦਿੰਦਾ, ਮੁੜ ਕੇ ਫੈਕਟਰੀ ਦਾ ਬੋਰੀ ਚ ਪਾ ਕੇ ਦੇ ਗਿਆ।
ਪਾ ਕੇ ਦਿੰਦਾ।
ਉਹ ਤੇਰਾ ਹਾਲ ਹੋ ਜਾਣਾ।
ਉਹ ਉਹ ਨਹੀਂ, ਉਹ ਬੜੀ ਪੁਰਾਣੀ ਘੁੱਗੀ।
ਉਹ ਨਹੀਂ। ਉਹ ਬੜੀ ਪੁਰਾਣੀ ਫਿਲਮ ਘੁੱਗੀ ਦੀ।
ਆਪਾਂ ਨਿਊ ਮਾਡਲ ਚ ਵੇਖੀ ਆ ਨਾ, ਇਹ ਓਲਡ ਵੇਖੀ ਆ।
ਤੇ ਪਰਸ਼ੂ ਨੂੰ ਇਹ ਗੱਲ ਹੋ ਜਾਣੀ, ਪਾਈਪਾਂ ਪੂਪਾਂ ਜਿਹੜੀਆਂ ਮਰਜ਼ੀ ਖੋਲ੍ਹ ਦੇ, ਪਰ ਤੇਰੇ ਤੋਂ ਲੱਗਣੀਆਂ ਨਹੀਂ ਮੁੜ ਕੇ।
ਆਹ ਨੂੰ ਇਹ ਗੱਲ ਛੱਡ ਦੇ ਤੂੰ।
ਆਹ, ਇਹ ਬੰਦਾ ਦਿਮਾਗ ਨਹੀਂ ਯੂਜ਼ ਕਰਦਾ, ਧੱਕਾਸ਼ਾਹੀ ਜ਼ਿਆਦਾ ਯੂਜ਼ ਕਰਦਾ।
ਜ਼ੋਰ ਲਾਉਂਦਾ।
ਜ਼ੋਰ ਜ਼ੋਰ।
ਜ਼ੋਰ ਆ।
ਜ਼ੋਰ ਪਰਖੇ।
ਜਦੋਂ ਜ਼ੋਰ ਜਵਾਨੀ ਧੰਨ ਪੱਲੇ ਆ, ਫਿਰ ਜੱਟ ਉਹ ਗੱਲ ਇਹਦੀ, ਇਹ ਸਿੱਧਾ ਨਹੀਂ ਚੱਲਦਾ।
ਫਿਰ ਜੱਟ ਸਿੱਧਾ ਕੇ ਚੱਲੇ।
ਇਹ
ਜਦੋਂ ਧੰਨ ਪੱਲੇ ਹੁੰਦਾ, ਉਦੋਂ ਸ਼ਾਹ ਨੇ ਮੁੜ ਕੇ।
ਆ ਜਦੋਂ ਇਹਦੇ ਧੰਨ ਪੱਲੇ ਹੁੰਦਾ ਨਾ, ਉਦੋਂ ਇਹ ਸ਼ਾਹ ਹੁੰਦਾ, ਭਾਵੇਂ ਜਿਹੜਾ ਮਰਜ਼ੀ ਆ ਜਾਏ। ਤੇ ਜਦੋਂ ਨਹੀਂ, ਮੁੜ ਕੇ ਨੇ ਮੁੜ ਕੇ ਨੇ 50 ਵੀ
ਨਿਊ ਮਾਡਲ ਮੀਟਰ ਆ। ਇਹਦਾ ਮੀਟਰ ਦੇ ਚੈੱਕ ਕਰੋ।
ਚਲੋ ਉਹ
ਇਹ ਦੂਜਾ ਵਾ।
ਗੱਡੀ 'ਚ ਰੱਖ ਦੇ ਪੈਪ।
ਉਹਦੀ ਬੈਟਰੀ ਬਦਲੀਏ ਤੇ ਉਹ ਚ ਲਾ ਦਈਏ ਤੇ ਉਹਦੀ ਲਿਆ ਕੇ ਇਹਦੀ ਇਹ ਚ ਲਾਈਏ।
ਟੈਕਨੋਲੋਜੀ ਵਾਲਾ।
ਨਹੀਂ ਨਹੀਂ, ਉਹ ਨਵੀਂ, ਉਹ 'ਚ ਵੀ ਨਵੀਂ ਬੈਟਰੀ ਇਦਾਂ ਦੀ, ਸਮੀ ਦੀਆਂ ਵੀ ਨਵੀਆਂ ਬੈਟਰੀਆਂ ਆਈਆਂ ਸੀ ਤੇ ਇਹਦੀਆਂ ਵੀ ਨਵੀਆਂ। ਉਧਰ ਨਵੀਂ ਲੱਗੀ ਨਾ ਜਿਹੜੀ, ਉਹ ਇਹ ਚ ਲਾ ਦੋ ਆ ਸਿੱਧੀ, ਉਹ ਸ਼ਮੀ ਵਾਲੀ ਰਹਿਣ ਦੇ।
ਉਹ ਖੋਲ ਬੈਟਰੀ ਦੀ ਤਾਰਾਂ।
ਉਹ ਬੈਟਰੀ ਖੋਲ, ਬੈਟਰੀ।
ਉਹਨੇ ਆਖਣਾ ਇੱਥੇ।
ਬੈਟਰੀ, ਬੈਟਰੀ, ਬੈਟਰੀ ਚੇਂਜ ਕਰ।
ਨਵੀਂ ਖੋਲੀ ਇਹਨੂੰ ਕਹਿ, ਉਹਨੂੰ ਨਹੀਂ ਪਤਾ ਲੱਗਣਾ।
ਨਵੀਂ ਬੈਟਰੀ ਖੋਲ੍ਹੀਂ, ਨਵੀਂ। ਚਲੋ ਆਓ ਚੱਲੀਏ, ਪੈਪ ਗੱਡੀ 'ਚ ਰੱਖ ਦੋ ਤੇ ਆਜੋ ਮਿੱਤਰੋ, ਮਿਲਦੇ ਆ ਉਹ ਅਗਲੀ ਕ੍ਰੇਨ। ਨਵੀਂ ਬੈਟਰੀ ਖੋਲ੍ਹ ਦੇ ਨਵੀਂ ਤੇ ਉਹ ਲਾ ਲਾ। ਮਿੱਤਰੋ, ਆਪਾਂ ਖਰੀਦਣਾ ਆ ਸਮਾਨ ਥੋੜ੍ਹਾ ਜਿਹਾ, ਹੋ ਗਿਆ ਸਿਸਟਮ। ਵੇਖੋ ਬੰਦੇ ਨੂੰ ਆਪਣਾ ਜਾਲੀ ਜੂਲੀ ਲੈਣਾ। ਬੰਦੇ ਆਪਣੇ ਖਲੋਤੇ। ਕੀ ਕਹਿਣਾ ਚਾਹੁੰਦੇ? ਸ਼ਰਬਤ ਪੀਣ, ਗਰਮੀ ਬਹੁਤ ਆ ਬਾਹਰ।
ਦੋ ਟਰਮੀਨਲ ਦੇ ਦੋ। ਟਰਮੀਨਲ।
ਤਾਂਬੇ ਦੀ ਹੈ, ਤਾਂਬੇ ਦੀ ਹੈ।
ਸੋਨਾ ਲੱਗੇ ਲਾਉਣ, ਸੋਨਾ।
ਸੋਨਾ, ਸੋਨਾ ਦਾ।
ਸੋਨਾ ਬੜਾ ਚੜ੍ਹ ਗਿਆ, 98,000 ਤੇ 700 ਰੁਪਈਆ ਹੋ ਗਿਆ 24 ਕੈਰਟ।
ਤੋਲਾ।
98,000 ਤੇ 700।
ਮੈਂ ਚੰਗਾ ਰਿਹਾ ਛਡਾ ਕੇ, ਮੈਂ ਚੰਗਾ ਰਿਹਾ।
ਨਹੀਂ, ਇਹਨੂੰ ਇੱਥੇ
ਆਉਣੀ ਆਣੀ।
ਆਹੋ, ਇੱਥੇ ਵੈਲਡਿੰਗ ਕਰ ਦੇਣੀ ਆ। ਅੱਛਾ, ਇੱਥੇ ਸ਼ੋਲਡਰਿੰਗ ਕਰਾਉਣੀ ਆ।
ਨਹੀਂ, ਉਹ ਕਰਦੇ ਤੇ ਕਲੈਂਪ ਨਹੀਂ ਵੱਜਦਾ?
ਕਲੈਂਪ ਨਹੀਂ ਲੱਗਦਾ, ਸ਼ੋਲਡਰਿੰਗ ਕਰਾਉਣੀ, ਇਹ ਸਾਹ ਇਹਦਾ ਬੰਦ ਕਰਨਾ ਸਾਰਾ।
ਅੱਛਾ ਅੱਛਾ, ਇੱਧਰੋਂ ਬੰਦ ਕਰਨਾ।
ਹਾਂ, ਇਹ ਮਾੜੇ ਮਾੜੇ
ਕਚਰਾ ਨਾ ਜਾਵੇ।
ਓਕੇ, ਵਧੀਆ ਕੰਮ ਹੋ ਜੂ। ਚੱਲ ਚੱਲ।
ਆ ਦੇ ਨਾ।
ਦੇ ਹਿਸਾਬ ਕਰਾਉਣਾ, ਤੂੰ ਲੈ ਕੇ ਭੱਜ ਨਾ ਜਾਵੀਂ ਕਿਤੇ। ਬਹੁਤ ਤਕੜਾ ਕੰਮ ਕਾਰੋਬਾਰ। ਟਰਮੀਨਲ ਉਹ ਨਾ ਰੋ, ਉਹ ਸੀ ਉਹਨੂੰ ਦੂਜੇ ਲਓ।
ਕਿਹੜੇ?
ਉਹ ਵੀ ਮਿੱਤਰੋ, ਪਾਣੀ ਹਾਰਡ ਆ ਗਿਆ।
ਉਹ ਹਾਰਡ ਨਾ ਕਹਿ ਸਾਲਿਆ, ਟੋਕਾ ਹੁਣ ਡਰ ਜਾਣਾ। ਫਲੱਡ ਹੋਣੇ ਹੋਣ ਦਾ ਵੇ।
ਤੇ ਪਾਣੀ ਮੀਂਹ ਦਾ ਇੰਨਾ ਪਾਣੀ ਹੋ ਗਿਆ ਤੇ ਪਾਣੀ ਵਿੱਚ ਦੀ ਆਪਾਂ ਜਾਂਦੇ, ਛੋਟੀਆਂ ਗੱਡੀਆਂ ਵਾਲੇ ਵਾਪਸ ਮੁੜੀ ਜਾਂਦੇ।
ਮੀਂਹ ਦਾ ਹੀ ਪਾਣੀ ਇਕੱਠਾ ਹੋ ਗਿਆ ਇੰਨਾ।
ਇੱਥੇ ਖਲੋ ਕੇ ਗੱਡੀ ਖਿਲਾਰਦਾ, ਤੂੰ ਧੋ ਲਾ ਥੱਲੇ ਉਤਰ ਕੇ ਓਏ। ਇੱਕ ਬੋਤਲ ਵੱਢ ਦਿੰਨੇ ਤੈਨੂੰ।
ਹਾਂ।
ਵੇਖੋ ਪਾਣੀ ਦੀ।
ਉਹ ਗੱਲ ਹੋਈ, ਉਹ ਗਾੜੀ ਨਿੱਕੀ ਆ, ਗੱਡੀ ਵਾਲਾ ਪਿਆ ਕਰੀ ਜਾਂਦਾ ਕਦੇ।
ਉਹਨੇ ਮੋੜਤੀ ਉੱਥੋਂ ਹੀ। ਛੋਟੀਆਂ ਗੱਡੀਆਂ ਵਾਲੇ ਨਹੀਂ ਇੱਧਰ ਦੀ ਲੰਘਾਉਂਦੇ, ਪਾਣੀ ਬੜਾ ਪਿੱਛੇ।
ਪਾਣੀ ਜ਼ਿਆਦਾ ਵਾ।
ਪਾਣੀ ਦੇ ਜ਼ਿਆਦਾ।
ਉਹਦੇ ਜੇ ਚੱਲ ਗਿਆ ਵਿੱਚ, ਫਿਰ ਬੰਦ ਹੋ ਗਈ ਤੇ ਵਿੱਚ ਰਹਿਣੀ।
ਹਾਂ, ਸਲੈਂਸਰ ਵੀ ਥੱਲੇ ਆ ਨਾ।
ਹਾਂ।
ਆਪਣੀ ਤੇ ਗੱਡੀ ਨਿਕਲ ਆਈ ਪਾਣੀ ਚੋਂ ਬਾਹਰ, ਹੁਣ ਨਹੀਂ ਕੋਈ ਖਤਰਾ, ਖਤਰੇ ਤੋਂ ਬਾਹਰ ਹੋ ਗਏ ਆਪਾਂ। ਢਿੱਲੋਂ ਸਾਹਿਬ ਦਿੱਕਤ ਪਰੇਸ਼ਾਨੀ ਚ ਪੈ ਗਿਆ। ਚੱਲ ਢਿੱਲੋਂ ਸਾਹਿਬ, ਢਿੱਲੋਂ ਸਾਹਿਬ ਜਾਂਦਾ ਕੰਟੇਨਰ ਨੂੰ ਹੱਥ ਪਾ ਪਾ ਕੇ। ਆਏ, ਹੁਣ ਪਤਾ ਲੱਗਦਾ ਕਿੰਨੇ ਮੁਰਗੇ ਖਾਧੇ। ਮੁਰਗੇ ਨਹੀਂ ਸੱਚ, ਬੱਕਰੇ, ਬੱਕਰੇ ਨਹੀਂ ਸੱਚ, ਪਨੀਰ। ਗਲਤ ਗੱਲ ਨਹੀਂ ਕਰਨੀ। ਹਾਏ, ਜਿੱਦਾਂ ਕਾਂ ਪਾਥੀਆਂ ਤੇ ਤੁਰਦਾ ਹੁੰਦਾ। ਹਾਂ, ਚੱਲ ਲੱਗਦੇ, ਬਹੁਤ ਬਹੁਤ ਧੰਨਵਾਦ ਤੇਰਾ। कैसा फील ਹੋਇਆ हाथ का?
ਹੱਥ ਲਾਲ ਹੋ ਗਿਆ।
हाथ लाल हो गया ਗੱਭਰੂ। और भैया, हमारे चैनल को सब्सक्राइब करना, यूट्यूब पे वीडियो आता है हमारा, तुम्हारे को फेमस कर देंगे बैटरी। वहाँ अगर जरूरत पड़ेगी तो आपको बुला लेंगे ना।
ਉਦਾਂ ਦਾ ਜੁਗਾੜ ਜਾ।
बहुत हमारी तीन चार क्रेन चल रही। ਇੱਧਰ ਆ ਕੀ ਕਹਿੰਦੇ ਨੇ, ਆਲ ਰਾਊਂਡਰ, ਆਲ ਰਾਊਂਡਰ, ਆਲ ਰਾਊਂਡਰ ਬੰਦੇ, ਆਲ ਰਾਊਂਡਰ ਬੰਦੇ, ਮਿਸਤਰੀ, ਮਿਸਤਰੀ ਦੀ ਲੋੜ ਨਹੀਂ ਸਾਨੂੰ।
ਇਲੈਕਟ੍ਰੀਸ਼ਨ ਦੀ ਵੀ ਲੋੜ।
ਸਾਰੇ, ਹਾਂ, ਸਾਰੇ ਲੱਗੇ ਆ।
ਕੱਪੜਾ ਚਾਹੀਦਾ ਭਰਾਵਾ।
ਕੱਪੜਾ ਚਾਹੀਦਾ।
ਇਹ ਚੰਨੀ ਵਾਲਾ ਹਿਸਾਬ ਆ।
ਇਹ ਸਾਰੇ ਹੈਲਪਰ ਆ। ਅਸੀਂ ਸਾਰੇ ਹੈਲਪਰ ਆ ਤੇ ਉਸਤਾਦ ਜੀ ਲੱਗੇ ਆ। ਆ ਮੰਜੇ, ਮੰਜਾ ਵੀ, ਮੰਜਾ ਬਣਿਆ ਵੇਖਿਆ ਸਾਡਾ? ਮੰਜਾ ਬਣਿਆ ਵੇਖਿਆ? ਹਾਂ।
ਅਸੀਂ ਗੈਲਰੀ ਵੀ ਚਲਾ ਲੈਂਦੇ ਆ।
ਸਭ ਕੁਝ ਹੀ ਜੋ ਹੱਥ ਆਇਆ। ਉਸ ਦਿਨ ਮੈਂ ਬੜੀ ਭਜਾਈ, ਕਹਿੰਦਾ ਸਹੀਏ ਖੜ ਭਰਾਵਾ ਗੈਂਡਰੀ, ਤੇ ਤੀਜੇ ਗੇਅਰ 'ਚ ਖੜੀ ਮੈਂ। ਬੜੀ ਭੱਜਦੀ ਸਾਲੀ ਤੀਜੇ 'ਚ। ਆਉਂਦਾ ਹੀ ਇਹਨੂੰ ਕੂੰ ਕੂੰ ਕਰਦੀ।
ਮੇਰੇ ਹੱਥ ਲਾਉਣੇ ਵੇਖੀਂ, ਗੈਂਟਰੀ ਭਾਵੇਂ ਜਾਮ ਹੋ ਜਾਂਦੀ।
ਓ ਲੈ।
ਆ ਗਿਆ ਆਪੇ ਈ।
ਆ ਗਏ ਆਪੇ ਈ ਲੈਣ ਦੇ। ਆਪੇ ਲੈਣ।
ਗੈਂਟਰੀ ਬ੍ਰੇਕਡਾਊਨ ਹੋ ਜਾਏ।
ਹਾਂ, ਆਪੇ ਆ ਗਏ ਲੈਣ ਦੇ। ਇੱਧਰ ਚੱਲੇ ਈ ਨਵੇਂ ਬੂਟ ਤੇ ਨਾਲ ਜੈਕਟਾਂ ਲਾਲ ਚੱਲੀਆਂ, ਬੰਦੇ ਨਵੇਂ ਆਏ ਲੱਗਦਾ। ਆਹ ਤੇ ਲਾਲ ਟੇਪ।
ਤੇਰਾ ਡੇ ਹੋ ਗਿਆ।
ਕੌਣ?
ਰਾਤ ਵਾਲਾ।
ਹੋਣ ਦੇ, ਕਿਹੜਾ ਰਾਤ ਵਾਲਾ?
ਰੀਗਰ।
ਹੋਣ ਦੇ ਆਪਾਂ ਨੂੰ ਵੀ।
ਅੱਗੇ ਰਾਤ ਚ ਵਾਓ।
ਡੇ ਚ। ਆਹ ਤੇ ਸ਼ੀਟ ਤੇ।
ਕੰਮ ਨਹੀਂ ਚੱਲਦਾ ਰਾਤ ਨੂੰ।
ਟੈਕਨੋਲੋਜੀ ਆ, ਟੈਕਨੋਲੋਜੀ ਆ।
ਰਾਤ ਨੂੰ ਬਿਹਾਰੀ।
ਟੈਕਨੋਲੋਜੀ ਹੈ ਇਹ। ਚਲੋ ਵੀ ਮਿੱਤਰੋ, ਇਹਨਾਂ ਬੰਦਿਆਂ ਨੇ ਬੈਟਰੀ ਲਾਉਣੀ ਆ, ਅੱਗੇ ਲਾਈ ਸੀ ਤੇ ਪੁਲ ਤੋੜਤਾ ਸੀ। ਹੁਣ ਵੇਖੋ ਕੀ ਕਰਦੇ ਆ ਹੁਣ।
ਪੱਖਾ ਸੜੂ ਤੇ ਏਸੀ ਲੱਗੂ।
ਆਹੋ, ਪੱਖਾ ਸਾੜਿਆ, ਏਸੀ ਲਵਾਉਣਾ ਹੁਣ ਤੂੰ?
ਨਹੀਂ ਭਰਾ, ਪੱਖਾ ਹੀ ਲੱਗ ਜੇ, ਹੋਣੀ ਬਹਾਦਰੀ ਆ।
ਤੇ ਕ੍ਰੇਨ ਤੋਂ ਅੱਜ ਗਾਡਰ ਲੋਡ ਕਰਨੇ ਆ, ਖਿੱਚ ਧੂਹ ਕੇ ਜਿੱਦਾਂ ਵੀ ਮਰਜ਼ੀ। ਕ੍ਰੇਨ ਰੁਕਣੀ ਨਹੀਂ ਚਾਹੀਦੀ।
ਚੱਲੂਗੀ ਤੇ ਨਹੀਂ ਰੁਕਦੀ।
ਹਾਂ। ਬਾਬੇ ਨੂੰ ਜਿਹੜੇ ਨੂੰ ਕਹਿਣਾ ਹੁੰਦਾ ਨਾ ਕ੍ਰੇਨ ਰੋਕ ਦੇ, ਉਸੇ ਬਾਬੇ ਨੂੰ ਕਹਿ ਕ੍ਰੇਨ ਚਲਾ ਦੇ।
ਬਾਬਾ ਨਾਨਕ।
ਹੈਂ, ਬਾਬਾ ਨਾਨਕ ਆ ਨਾਮ।
ਬਾਬਾ ਨਾਨਕ ਨੂੰ ਰੋਕਣਾ ਤੇ ਕੋਈ ਵੀ ਨਹੀਂ।
ਹਾਂ, ਬਾਬਾ ਨਾਨਕ ਨਹੀਂ ਰੋਕਦਾ, ਤੂੰ ਹੋਰ ਕੋਈ ਬਾਬਾ ਤੇ ਆਉਣਾ।
ਬਾਬਾ ਤੇ ਹੋਣਾ ਓਏ।
ਕਿਹੜਾ ਬਾਬਾ ਹੈ?
ਇਹ ਬਾਬਾ ਸ਼ੁਰਲੀ ਤੇ ਆਉਂਦਾ।
ਮੈਂ ਕ੍ਰੇਨ ਸਿਰੋਂ ਇਹ 30,000 ਤਨਖਾਹ ਲੈਣ ਡਿਆ ਤੇ ਰੋਕਦੇ ਕਿਹੜੇ ਬਾਬੇ ਨੂੰ?
ਆਹੋ।
ਜੇ ਚੱਲੂਗੀ ਤੇ ਤਨਖਾਹ ਮਿਲਣੀ।
ਇੱਧਰ ਹਲਵਾਈ ਸਾਹਿਬ ਚੱਲੇ ਨੇ ਉੱਧਰ ਪਿੰਡ ਛਬੀਲ ਲਾਉਣ। ਤੋਤੀ ਹਲਵਾਈ, ਪਰੇ ਕਰ।
ਮੁੱਖ ਸੇਵਾਦਾਰ।
ਮੁੱਖ ਸੇਵਾਦਾਰ, ਮੁੱਖ ਸੇਵਾਦਾਰ ਢਿੱਲੋਂ।
ਕਿਹੜਾ ਹਲਵਾਈ? ਜਾ ਕੇ ਕੜਾਹ ਪੰਗੂੜਾ।
ਸਾਡੇ ਵਾਸਤੇ ਕੋਰੀਅਰ ਕਰ ਦੀਂ ਚੰਗਾ।
ਮੇਨ ਵਾਇਰ ਵਾ ਯਾਰ, ਇਹ ਕਿੱਥੋਂ ਲੱਥ ਗਈ ਸਾਲੀ।
ਇਹ ਬੰਦਾ ਉਹ ਲੈ ਗਿਆ ਪਿੱਛੇ, ਬੰਦਾ ਫੜਿਆ ਗਿਆ। ਜਾਂ ਟੈਸਟ ਪੈਨ ਦੋ ਜੀ। ਉਹ ਲੱਗ ਗਿਆ ਤੇਰੇ ਕਿ ਨਹੀਂ ਇਲੈਕਟ੍ਰੀਸ਼ੀਅਨ?
ਮਿਨੀ ਇਲੈਕਟ੍ਰੀਸ਼ੀਅਨ ਆਏ ਨੇ, ਮਿਨੀ।
ਨੰਬਰ 1 ਇਲੈਕਟ੍ਰੀਸ਼ੀਅਨ। ਤੇ ਇਹ ਬੰਦਾ ਫੜਿਆ ਗਿਆ ਅੱਜ, ਪਰ ਦੱਸਣਾ ਨਹੀਂ ਕਿਹੜੀ ਗੱਲ ਤੋਂ ਫੜਿਆ ਗਿਆ, ਗੁਪਤ ਹੀ ਰੱਖਣੀ। ਇਹ ਨੰਬਰ 2 ਇਲੈਕਟ੍ਰੀਸ਼ੀਅਨ। ਤੁਸੀਂ ਟੈਸਟਰ ਦਓਗੇ ਸਾਨੂੰ ਕਿ ਨਹੀਂ?
ਆਹ ਲੈ ਟੈਸਟਰ ਲੈ ਜਾ, ਵਿਹਲਾ ਹੀ।
ਓ ਵਿਹਲਾ ਹੀ ਆ? ਚੱਲ ਠੀਕ ਹੈ। ਕਰਤਾ ਬਲਬ ਚੇਂਜ?
ਬਲਬ ਤੇ ਚੇਂਜ ਕਰ।
ਤੁਹਾਡੇ ਕੀ ਕਹਿਣਾ, ਜਗ ਪੁ ਗਈ ਹੁਣ?
ਆਹ ਲਾਈ ਆ ਮੈਂ ਅਰਥ ਨੂੰ।
ਜਗ ਪੁ ਗਈ?
ਹਾਂ, ਅਰਥ ਨੂੰ।
ਜਗ ਪੁ ਗਈ ਹੁਣ? ਆਹ ਭਾਵੇਂ ਸਾਲੇ ਇੱਥੇ ਬੱਧੀ ਹੋਵੇ।
ਨਾ, ਬੱਧੀ ਨਹੀਂ ਆ। ਹਾਂ। ਉਹ ਤੇ ਉੱਤੇ ਗਈ, ਉੱਤੇ ਲਾਈਟ ਹੋਣੀ ਨਾ ਪਹਿਲਾਂ।
ਅੱਛਾ। ਚਲੋ ਵੀ, ਟੈਸਟਰ ਪੈਨ ਦਈਏ।
ਟੈਸਟਰ ਪੈਨ ਐਂ ਦਿਖਾਉਣਾ ਜਿਵੇਂ ਗੁਲਾਬ ਦਾ ਫੁੱਲ ਹੁੰਦਾ।
ਲੋ ਜੀ। ਬਸ ਹੋ ਗਿਆ ਟਾਈਟ? ਕੀ ਖਾਧਾ ਸੀ ਫਿਰ ਦੱਸ?
ਕੱਖ ਨਹੀਂ ਵੀਰ ਜੀ।
ਜਾ ਲਿਆ ਫਿਰ, ਠੰਡਾ ਹੁੰਦਾ ਏ। ਠੰਡਾ ਹੁੰਦਾ, ਠੰਡਾ।
ਰਾਧਾ ਸੁਆਮੀ।
ਰਾਧਾ ਸੁਆਮੀ ਬਣ ਜਾਣ ਸਾਲੇ।
ਪਵਾ ਸ਼ਾਮੀ।
ਸੁਣਾ ਗੱਲਾਂ। ਨਹੀਂ ਪਾਉਗੇ ਜਾਂ ਲਿਆ ਦੇ ਆਪੇ ਹੀ।
ਮਿੱਟੀ ਦਾ ਭੁੱਖ ਹੈਗੀ ਉਹ ਮਿੱਟੀ ਦਾ।
ਜੋ ਤੂੰ ਖਾਦਾ ਲਿਆ ਦੇ।
ਮੈਂ ਕੁਛ ਨਹੀਂ ਖਾਦਾ।
ਕੁਛ ਤੇ ਖਾਦਾ ਤੂੰ।
ਜੋ ਮਰਜ਼ੀ ਕਹੀ ਜਾ।
ਹੈਂ?
ਜੋ ਮਰਜ਼ੀ ਕਹੀ ਜਾ।
ਹੈਂ?
ਯਾਰ ਮੈਂ ਗਿਆ ਇੱਥੋਂ ਕਿਤੇ ਹੈਗਾ ਨਹੀਂ।
ਗਿਆ ਕਿਉਂ ਨਹੀਂ ਸਾਲਾ? ਦੁਪਹਿਰੇ ਕਿਹੜਾ ਤੇਰੇ ਨਾਲ ਆਈ ਤੇ ਉੱਧਰ ਗਏ।
ਦੁਪਹਿਰੇ ਰਾਜਮਾ ਚੌਲ ਖਾਦੇ।
ਹੈਂ? ਰਾਜਮਾ ਚੌਲ ਤੋਂ ਪਹਿਲਾਂ ਕੀ ਕੀ ਹੋਇਆ?
ਕੁਛ ਨਹੀਂ, ਉਹ ਪਹਿਲਾਂ ਪੱਤਰਾ ਬਾਹਰ ਕੱਢਿਆ ਬਸ।
ਨਾ, ਨਾ, ਨਾ।
ਮੈਂ ਖੋਲੀ ਪਹਿਲਾਂ। ਫਿਰ ਢਿੱਲੋਂ ਟਰਮੀਨਲ।
ਅਜੇ ਥੋੜਾ ਜਿਹਾ ਕੰਮ ਰਹਿ ਗਿਆ ਸੀ ਤੇ ਸੋਹਣਾ ਸਿੰਘ ਨੂੰ ਦੋ ਪੱਖੇ ਲਾ ਕੇ ਦੇਣੇ ਆ, ਇੱਕ ਉੱਤੇ ਤਾਂ ਛੱਤ ਤੇ, ਤੇ ਇੱਕ ਇੱਥੋਂ ਸਾਈਡ ਤੋਂ।
ਆਹੋ।
ਦੋ ਪੱਖੇ ਆ, ਉਹ ਪੱਖਾ ਚਾਲੂ ਆ।
ਸੋਹਣਾ ਸਿੰਘ ਸੋਹਲ ਬਹੁਤ ਆ ਤੇ।
ਸੋ ਨਹੀਂ, ਪੱਖਾ, ਇਹ ਦੋ ਪੱਖੇ ਬਹੁਤ ਆ।
ਬਹੁਤ ਆ।
ਤੇ ਚੱਲਦੇ ਦੋਵੇਂ?
ਦੋਵੇਂ ਚੱਲਦੇ ਆ।
ਚੱਲ ਠੀਕ ਹੈ, ਚਲਾ ਕੇ ਵੇਖਨੇ ਆ।
ਨਾ ਵੀ।